ਨਹੀਂ, ਉਹ ਇੱਕ ਵਿਚਾਰੇ ਸਿੱਧੇ ਸਾਦਿਆਂ ਦਾ ਭਰੋਸਾ ਹੈ ਇਸ ਤਰ੍ਹਾਂ ਦਾ। ਸ਼ਹੀਦ ਸਿੰਘ ਨਹੀਂ ਆਉਂਦੇ, ਉਹ ਜੋ ਕਿ ਪ੍ਰੇਮ ਕਰਦੇ ਨੇ ਪਰਮਾਤਮਾ ਨਾਲ, ਗੁਰੂ ਨਾਲ, ਗੁਰੂ ਨਾਨਕ ਨਾਲ ਪ੍ਰੇਮ ਕੀਤਾ, ਗੁਰੂ ਗੋਬਿੰਦ ਸਿੰਘ ਜੀ ਅੰਦਰ ਵਸਾਏ, ਉਹਦੇ ਕਾਰਜ ਰਾਸ ਹੋ ਜਾਂਦੇ, ਤਾਂ ਕਹਿੰਦੇ ਸ਼ਹੀਦ ਸਿੰਘਾਂ ਨੇ ਕਰਤੇ। ਗੈਬੀ ਤਾਕਤ ਆਂਦੀ ਆ, ਉਹ ਕਰਦੀ ਹੈ ਸਾਰੀ। ਸ਼ਹੀਦ ਸਿੰਘ ਵੀ ਜਿਹੜੇ ਨੇ, ਸ਼ਹੀਦ ਸਿੰਘ ਉਹ ਨੇ ਜਿਹਨਾਂ ਨੇ ਆਪਣੇ ਹਉਮੈ ਨੂੰ ਅੰਦਰੋਂ ਖਤਮ ਕਰਤਾ, ਸ਼ਹੀਦ ਕਰਤਾ, ਹਉਮੈ ਨੂੰ ਮਾਰਤਾ। ਸ਼ਹੀਦ ਉਹ ਨਹੀਂ ਜਿਹੜਾ ਜਾ ਕੇ ਤਲਵਾਰ ਲੈ ਕੇ ਜੰਗ 'ਚ ਜਾ ਕੇ ਕਿਹਨੂੰ ਕਹਿੰਦੇ ਨੇ ਕਈਆਂ ਦੇ ਕਤਲ ਕਰਤਾ ਸਿਰ ਜਾਂ ਉਹ ਤੇ ਚਾਹੇ। ਸ਼ਹੀਦ ਉਹ ਹੈ ਜਿਸ ਨੇ ਆਪਣੇ ਮਨ ਨੂੰ ਯੁੱਧ ਕਰਕੇ, ਤਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੇ। ਜਿਹੜਾ ਯੁੱਧ ਕਰਕੇ ਮਨ ਨੂੰ ਜਿੱਤ ਗਿਆ ਉਹ ਸ਼ਹੀਦ ਸਿੰਘ ਹੈ। ਜਿਹੜਾ ਮਨ ਨੂੰ ਜਿੱਤ ਗਿਆ ਉਹ ਪਰਮਾਤਮਾ ਦੇ ਨਾਲ ਮਿਲ ਗਿਆ। ਫਿਰ ਸ਼ਹੀਦ ਕਿਸ ਸੰਗ ਤੋਂ ਆਇਆ? ਉਹ ਪਰਮਾਤਮਾ ਹੀ ਕਰਦਾ, ਉਹਨਾਂ ਪ੍ਰੇਮ ਕਰਦਾ। ਮੈਂ ਕਹਿੰਦਾ ਸ਼ਹੀਦ ਸਿੰਘ ਆਏ, ਦੂਸਰੇ ਆਏ, ਪ੍ਰੇਮ ਕੀਤਾ ਉਹਨਾਂ ਨੇ, ਪ੍ਰੇਮ ਕੀਤਾ, ਕਾਰਜ ਉਹਦਾ ਰਾਸ ਹੋ ਗਿਆ। ਭਾਵੇਂ ਉਹ ਕਹਿੰਦਾ ਸ਼ਹੀਦ ਸਿੰਘਾਂ ਨੇ ਰਾਸ ਕੀਤਾ, ਉਹ ਨਹੀਂ, ਸ਼ਹੀਦ ਸਿੰਘ ਔਰ ਪਰਮਾਤਮਾ 'ਚ ਕੋਈ ਫਰਕ ਨਹੀਂ ਹੈ। ਜਿੱਥੇ ਬਾਣੀ ਪੜ੍ਹਨੇ ਆ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਤਾਂ ਅਕਾਲ ਪੁਰਖ ਦਾ ਪਰਮਾਤਮਾ ਦਾ ਪਹਿਰਾ ਹੁੰਦਾ, ਗੁਰੂ ਸਾਹਿਬ ਦਾ ਪਹਿਰਾ ਹੁੰਦਾ। ਅਸੀਂ ਕਹਿੰਦੇ ਸ਼ਹੀਦ ਸਿੰਘਾਂ ਦਾ ਪਹਿਰਾ। ਸ਼ਹੀਦ ਸਿੰਘ ਕੌਣ ਨੇ? ਜਿਹੜੇ ਪਰਮਾਤਮਾ ਨਾਲ ਮਿਲ ਗਏ ਨੇ। ਨਾਨਕ ਸਾਧ ਪਰ ਭੇਦ ਨਾ ਪਾਈ, ਪ੍ਰਭੂ ਤੇ ਉਹਨਾਂ 'ਚ ਕੋਈ ਭੇਦ ਨਹੀਂ, ਜਿਹੜਾ ਇੱਕ ਰੂਪ ਹੋ ਗਿਆ। ਤੇ ਪਹਿਰਾ ਤਾਂ ਅਸਲੀ ਗੁਰੂ ਨਾਨਕ ਦਾ ਹੁੰਦਾ, ਅਕਾਲ ਪੁਰਖ ਦਾ ਪਹਿਰਾ ਹੁੰਦਾ। ਅਸੀਂ ਕਹਿੰਦੇ ਸ਼ਹੀਦ ਸਿੰਘਾਂ ਦਾ ਪਹਿਰਾ, ਦੂਜਾ ਸਿੰਘ ਸ਼ਹੀਦ ਸਿੰਘ ਤੇ ਉਹੀ ਨੇ ਜਿਹੜੇ ਗੁਰੂ ਨਾਨਕ ਦੇਵ 'ਚ ਮਿਲ ਗਏ ਜਾਂ ਆਪਣੇ ਆਪ ਨੂੰ ਹਉਮੈ ਨੂੰ ਜਿਹਨਾਂ ਨੇ ਸ਼ਹੀਦ ਕਰ ਦਿੱਤਾ। ਸ਼ਹੀਦ ਕੌਣ ਆ? ਇਹ ਨਹੀਂ ਵੀ ਦੁਨੀਆ ਨੂੰ ਮਾਰ ਕੇ ਸ਼ਹੀਦ ਕੀਤਾ ਜਾਂ ਦੂਸਰੇ, ਜਿਸ ਨੇ ਆਪਣੀ ਹਉਮੈ ਨੂੰ ਮਾਰਤਾ, ਸ਼ਹੀਦ ਕਰ ਦਿੱਤਾ, ਉਹ ਸ਼ਹੀਦ ਸਿੰਘ ਬਣ ਗਿਆ। ਤੇ ਹਉਮੈ ਜਿਹਨੇ ਮਾਰ ਲਈ ਉਹ ਪਰਮਾਤਮਾ ਜੁੜ ਗਿਆ। ਤੇ ਉਹ ਕਹੇ ਸਾਰੇ ਹੁੰਦੇ ਨੇ। ਇਹ ਵੀ ਹੈ ਜਿਹੜੀਆਂ ਰੂਹਾਂ ਨਾਮ ਜਪਦੀਆਂ ਨੇ ਇੱਥੇ, ਨਾਮ ਜਪ ਕੇ ਅਜੇ ਤੱਕ ਉਹ ਗੁਰੂ 'ਚ ਲੀਨ ਨਹੀਂ ਹੋਏ ਆ, ਉਹ ਜ਼ਰੂਰ ਉਹਨਾਂ ਦੇ ਜਿਹੜੇ ਇੰਤਵਾਇਕ ਸਰੀਰ ਹੁੰਦੇ ਨੇ, ਸਰੀਰ ਛੱਡ ਕੇ ਚੱਲ ਜਾਂਦੇ ਨੇ, ਤੇ ਉਹਨਾਂ ਦੇ ਜਿਹੜੇ ਜਪਦੇ ਨੇ ਅਜੇ ਤੱਕ ਉਹ ਨਹੀਂ ਹੋਏ, ਤੇ ਉਹ ਜ਼ਰੂਰ ਗੁਰਦੁਆਰਿਆਂ 'ਚ ਉਹਨਾਂ ਦੀ ਰੂਹਾਂ ਉਹਨਾਂ ਨੂੰ ਸੁਣਦੀਆਂ ਨੇ, ਬਾਣੀ ਵੀ ਸੁਣਦੀਆਂ ਨੇ, ਸਭ ਕੁਝ ਸੁਣਦੀਆਂ ਨੇ, ਪਰ ਉਹ ਝੂਰਦੀਆਂ ਨੇ ਵੀ ਸਾਨੂੰ ਮਾਨਸ ਜਨਮ ਮਿਲੇ। ਫਿਰ ਉਹਦੇ ਨਾਲ ਮਾਨਸ ਜਨਮ ਮਿਲਣ ਨਾਲ ਉਹਨਾਂ ਦੀ ਤਰੱਕੀ ਹੋਏਗੀ।
ਤੇ ਉਹਨੂੰ ਤਾਂ ਸ਼ਹੀਦ ਸਿੰਘ ਕਹਿ ਦਿਓ, ਚਾਹੇ ਚੰਗੀਆਂ ਰੂਹਾਂ ਕਹਿ ਦਿਓ, ਜਿਹੜੀਆਂ ਉੱਧਰ ਲੱਗੀਆਂ, ਉਹ ਜ਼ਰੂਰ ਗੁਰਦੁਆਰਿਆਂ ਦੇ ਵਿੱਚ ਹੁੰਦੀਆਂ ਨੇ, ਸਾਰਾ ਹੁੰਦੇ ਨੇ ਕਿ ਮਹਾਂਪੁਰਸ਼ ਦੇ ਇਰਦ ਗਿਰਦ ਹੀ ਹੁੰਦੀਆਂ ਨੇ। ਮਹਾਂਪੁਰਸ਼ ਜਿਹੜਾ ਬਿਲਕੁਲ ਪਰਮਾਤਮਾ ਜੁੜਿਆ ਹੈ, ਉਹਦੇ ਇਰਦ ਗਿਰਦ ਵੀ ਉਹਨਾਂ ਨੂੰ ਪ੍ਰੇਮ ਹੁੰਦਾ, ਅਜੇ ਉਹਨਾਂ ਨੇ ਜਨਮ ਨਹੀਂ ਲਿਆ। ਹੈਂ। ਤੇ ਇਸ ਕਰਕੇ ਇੱਕ ਬੜੀ ਸੋਚਣ ਵਾਲੀ ਘਾਟੀ ਜਿਹੜੀ ਕਿ ਆਮ ਆਦਮੀ ਦੇ ਸਮਝ ਦੇ ਵਿੱਚ ਨਹੀਂ ਆ ਸਕਦੀ। ਅਸੀਂ ਕਹਿੰਦੇ ਸ਼ਹੀਦ ਸਿੰਘਾਂ ਦਾ ਉਹਨਾਂ ਦਾ ਆਪਣਾ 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 ਵਿਸ਼ਵਾਸ ਹੈ। ਸ਼ਹੀਦ ਸਿੰਘ ਜਿਹੜੇ ਨੇ, ਉਹ ਸ਼ਹੀਦ ਉਹ ਹੁੰਦਾ ਜਿਸ ਨੇ ਆਪਣੇ ਮਨ ਨੂੰ ਮਾਰ ਲਿਆ, ਸ਼ਹੀਦ ਕਰ ਦਿੱਤਾ ਆਪਣੇ ਮਨ ਨੂੰ, ਆਤਮਾ ਨਾਲ ਜੁੜ ਗਿਆ, ਉਹ ਤਾਂ ਫਿਰ ਪਰਮਾਤਮਾ ਨਾਲ, ਉਹ ਤਾਂ ਪਰਮਾਤਮਾ ਦਾ ਪਹਿਰਾ ਹੁੰਦਾ। ਸ਼ਹੀਦਾਂ 'ਚ ਉਹ ਪਰਮਾਤਮਾ 'ਚ ਕੋਈ ਫਰਕ ਨਹੀਂ। ਫਿਰ ਜਿਸਨੇ ਹਉਮੈ ਨੂੰ ਮਾਰ ਕੇ ਉਹ ਆਤਮਾ 'ਚ ਪਰਮਾਤਮਾ ਜੁੜ ਗਿਆ, ਉਹਨੂੰ ਸ਼ਹੀਦ ਸਿੰਘ ਕਹਿ ਦਿਓ ਬੇਸ਼ੱਕ। ਐਸਾ ਲੋਕਾਂ 'ਚ ਆਮ ਹੁੰਦੀ ਹੈ ਕਿ ਸ਼ਹੀਦ ਸਿੰਘ ਉਹ ਨੇ ਜੋ ਮੈਦਾਨ ਜੰਗ 'ਚ ਜਾ ਕੇ ਲੜੇ ਨੇ ਗੁਰੂ ਦੇ ਖਾਤਰ, ਮੈਦਾਨ 'ਚ ਆਪਾਂ ਉਹ ਲੜ ਕੇ ਸ਼ਹੀਦ ਹੋਏ ਨੇ, ਉਹਨੂੰ ਸ਼ਹੀਦ ਸਿੰਘ ਕਹਿੰਦੇ ਨੇ। ਇਹਦਾ ਮਤਲਬ ਗੁਰੂ ਦਾ ਹੁਕਮ ਮੰਨਿਆ ਉਹਨਾਂ ਨੇ, ਜਾਨ ਦੀ ਪਰਵਾਹ ਨਹੀਂ ਕੀਤੀ, ਔਰ ਗੁਰੂ ਦੇ ਹੁਕਮ ਵਿੱਚ ਉਹ ਲੜੇ ਨੇ, ਸ਼ਹੀਦ ਹੋਏ ਨੇ। ਆਪਣਾ ਆਪਣਾ ਉਹਨਾਂ ਨੂੰ ਜਾਨ ਦੀ ਪਰਵਾਹ ਨਹੀਂ, ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਦੂਸਰੇ ਦੀ ਪਰਵਾਹ ਕੀਤੀ, ਉਹ ਤਾਂ ਫਿਰ ਗੁਰੂ ਨਾਲ ਹੀ ਮਿਲ ਗਏ ਨਾ। ਤੇ ਉਹ ਜਿਹੜਾ ਉਹਨਾਂ ਦਾ ਗੁਰੂ ਨਾਲ ਮਿਲ ਗਏ ਨੇ, ਉਹ ਇੰਤਫਾਕ ਸਿਰ ਗੁਰੂ ਜਿਹੜੇ ਆਂਦਾ ਜੀ ਬਾਬਾ ਦੀਪ ਸਿੰਘ ਨੂੰ ਯਾਦ ਕਰਨੇ ਆ ਤੇ ਕੋਈ ਕਾਰਜ ਰਾਜ ਦਾ, ਤੇ ਬਾਬਾ ਦੀਪ ਸਿੰਘ ਨੇ ਨਹੀਂ ਕੀਤਾ, ਉਹ ਅਕਾਲ ਪੁਰਖ ਨੇ ਕੀਤਾ, ਕਿਉਂਕਿ ਬਾਬਾ ਦੀਪ ਸਿੰਘ ਅਕਾਲ ਪੁਰਖ 'ਚ ਪੈਦਾ ਹੋ ਚੁੱਕੇ ਸੀ। ਤੋ ਅਸੀਂ ਕਹਿੰਦੇ ਹਾਂ ਵੀ ਬੜਾ ਸ਼ਹੀਦ ਸਿੰਘ ਨੇ ਕੀਤਾ ਕੰਮ, ਅਸਲੀ ਕੰਮ ਸਾਰਾ ਜਿਹੜਾ ਆ ਉਹ ਅਕਾਲ ਪੁਰਖ ਕਰਦਾ ਆ। ਉਹ ਅਕਾਲ ਪੁਰਖ ਤੋਂ ਇਲਾਵਾ ਹੋਰ ਕੋਈ ਨਹੀਂ। ਗੁਰੂ ਨਾਨਕ ਅਕਾਲ ਪੁਰਖ ਦਾ ਸਰੂਪ ਸੀ, ਗੁਰੂ ਗੋਬਿੰਦ ਸਿੰਘ ਜੀ ਅਕਾਲ, ਦਸਾਂ ਪਾਤਸ਼ਾਹ ਜੀ ਅਕਾਲ ਪੁਰਖ ਦਾ ਸਰੂਪ ਸੀ। ਉਸ ਤੋਂ ਬਾਅਦ ਜਿਹਨਾਂ ਜਿਹਨਾਂ ਨਾਮ ਧਿਆਇਆ, ਆਪਣਾ ਸ਼ਹੀਦ ਹੋਏ, ਆਪਣੇ ਹਉਮੈ ਨੂੰ ਮਾਰੀ। ਸ਼ਹੀਦ ਦਾ ਉਹ ਮਤਲਬ ਜਿਹਨੇ ਆਪਣੀ ਹਉਮੈ ਮਾਰ ਲਈ। ਜੰਗ 'ਚ ਵੀ ਉਹੀ ਲੜ ਸਕਦਾ ਜਿਹੜਾ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੀ ਹੋਏ, ਹਉਮੈ ਨੂੰ ਬਿਲਕੁਲ ਸਰੀਰ ਤੋਂ ਉੱਤੇ ਉੱਠਿਆ ਹੋਏਗਾ, ਉਹ ਹੀ ਕਰ ਸਕਦਾ। ਤੇ ਜਿਹੜਾ ਇਸ ਸਰੀਰ ਤੋਂ ਉੱਤੇ ਉੱਠਦਾ ਆ, ਉਹਦੇ ਹਉਮੈ ਮਾਰੀ ਹੁੰਦੀ ਆ, ਉਹਨੂੰ ਸ਼ਹੀਦ ਸਿੰਘ ਕਹਿ ਦਿਓ ਜਾਂ ਮਹਾਂਪੁਰਸ਼ ਕਹਿ ਦਿਓ, ਸੰਤ ਕਹਿ ਦਿਓ, ਕੁਛ ਲਫ਼ਜ਼ ਬਾਤ ਕਹਿ ਦਿਓ, ਇੱਕ ਹੀ ਰੂਪ ਹੈ। ਇਸ ਕਰਕੇ ਪਹਿਰਾ ਤੇ ਆਪੇ ਹੁੰਦਾ ਆ, ਹੁੰਦਾ ਪਹਿਰਾ ਕਰਤਾਰਪੁਰ ਅਕਾਲ ਪੁਰਖ ਦਾ ਆ। ਅਸੀਂ ਸ਼ਹੀਦ ਸਿੰਘਾਂ ਦਾ ਨਾਂ ਲੈ ਲੈਂਦੇ ਹਾਂ, ਸ਼ਹੀਦ ਸਿੰਘ ਅਲੱਗ ਨਹੀਂ ਹੁੰਦੇ ਅਕਾਲ ਪੁਰਖ ਤੋਂ, ਉਹ ਹੀ ਤਾਕਤ ਕੰਮ ਕਰਦੀ ਅਕਾਲ ਪੁਰਖ ਦੀ। ਜੇ ਅਸੀਂ ਯਾਦ ਕੇ ਸ਼ਹੀਦ ਸਿੰਘ ਨੂੰ ਕਰਨੇ ਆ ਤਾਂ ਅਕਾਲ ਪੁਰਖ ਦੀ ਤਾਕਤ ਕੰਮ ਕਰਦੀ ਹੈ, ਤਾਂ ਅਸੀਂ ਕਹਿੰਦੇ ਹਾਂ ਫਲਾਣੇ ਸ਼ਹੀਦ ਸਿੰਘ ਨੇ ਸਾਡਾ ਕੰਮ ਕੀਤਾ। ਸ਼ਹੀਦ ਸਿੰਘ ਉਹਦੇ ਭੂਤ ਨੇ ਨਹੀਂ ਆ ਜਿਹੜੇ ਕਿ ਆ ਕੇ ਇਸ ਤਰ੍ਹਾਂ ਘੁੰਮਦੇ ਰਹਿਣ, ਦੂਸਰੇ ਘੁੰਮਦੇ ਰਹਿਣ, ਉਹ ਤਾਂ ਪਰਮਾਤਮਾ ਵਿੱਚ ਲੀਨ ਹੋ ਗਏ। ਉਹ ਤਾਂ ਸਾਡੇ ਵਾਂਗੂ ਨਹੀਂ ਆ ਜਿਹੜਾ ਆਮ ਆਦਮੀ ਮਰਦਾ ਤੇ ਮਾਰੋ ਆਪਣਾ ਬਣ ਜਾਂਦਾ, ਆਵਾਗਮਨ ਦੇ ਗੇੜ 'ਚ ਬਣ ਜਾਂਦਾ, ਭੂਤਨਾ ਬਣ ਜਾਂਦਾ, ਕੋਈ ਡੈਣ ਬਣ ਜਾਂਦੀ ਹੈ, ਕੋਈ ਦੂਸਰਾ ਬਣ ਹੈ। ਸ਼ਹੀਦ ਇਸ ਤਰ੍ਹਾਂ ਨਹੀਂ ਹੈ। ਸ਼ਹੀਦ ਤਾਂ ਗੁਰੂ ਨਾਲ ਮਿਲੇ ਹੋਏ ਨੇ, ਗੁਰੂ ਕੰਮ ਕਰਦਾ ਸਾਰਾ। ਅਸੀਂ ਨਾਂ ਲੈਂਦੇ ਹਾਂ ਕਿਸੇ ਸ਼ਹੀਦ ਦਾ ਤੇ ਉਹ ਗੁਰੂ ਕੰਮ ਕਰਦਾ। ਪ੍ਰੇਮੀਓ, ਮੈਂ ਸ਼ਹੀਦਾਂ ਦੀ ਗੱਲ ਤੁਸੀਂ ਕੀਤੀ ਹੈ। ਸ਼ਹੀਦ ਕੌਣ ਆ? ਜਿਸ ਨੇ ਆਪਣੀ ਹਉਮੈ ਮਾਰ ਲਈ ਤੇ ਗੁਰੂ ਦੇ ਹੁਕਮ ਦੇ ਚ, ਅਕਾਲ ਪੁਰਖ ਹੁਕਮ 'ਚ ਜਿਹੜਾ ਚੱਲਿਆ, ਉਹ ਸ਼ਹੀਦ ਹੈ। ਸ਼ਹੀਦ ਕੌਣ ਹੈ? ਜਿਸ ਨੇ ਆਪਣੀ ਹਉਮੈ ਮਾਰੀ, ਉਹ ਸ਼ਹੀਦ ਹੈ। ਉਹ ਜੰਗ ਦੇ ਵਿੱਚ ਕਿਹਨੂੰ ਕਹਿੰਦੇ ਨੇ ਲੜਦਾ, ਔਰ ਲੜਦਾ ਇਸ ਕਰਕੇ, ਦੁਸ਼ਮਣੀ ਕਰਕੇ ਨਹੀਂ ਲੜਦਾ, ਅਕਾਲ ਪੁਰਖ ਦੇ ਹੁਕਮ 'ਚ ਲੜਦਾ ਪਿਆ। ਉਹ ਅਕਾਲ ਪੁਰਖ ਦੇ ਹੁਕਮ 'ਚ ਲੜਦਾ ਪਿਆ, ਦੂਸਰੇ ਨੂੰ ਅਗਰ ਕਤਲ ਵੀ ਕਰਦਾ ਪਿਆ, ਅਕਾਲ ਪੁਰਖ ਦੇ ਹੁਕਮ 'ਚ ਉਹਨੂੰ ਕਤਲ ਕਰਦਾ ਜਿਹਨਾਂ ਦੀ ਹਉਮੈ ਆ ਜੀ। ਬਾਕੀ ਜਿੱਥੋਂ ਤੱਕ will power ਦੀ ਗੱਲ ਕਰਨੇ ਆ, ਗੁਰਬਾਣੀ ਅਗਰ ਗੁਰਸਿੱਖੀ 'ਚ ਤੁਸੀਂ ਅੰਮ੍ਰਿਤ ਛਕਿਆ ਹੋਏ ਔਰ ਤੁਸੀਂ ਨਾਮ ਬਾਣੀ ਜਪਦੇ ਹੋ, ਤੁਹਾਡੇ 'ਚ ਬਹੁਤ ਤਾਕਤ ਆ ਜਾਂਦੀ ਹੈ। ਸਰੀਰ ਤੋਂ ਤੁਸੀਂ ਉੱਠੇ ਉੱਠ ਉੱਠ ਜਾਂਦੇ ਹੋ। ਮੈਂ ਛੋਟੀ ਜਿਹੀ ਤੁਹਾਨੂੰ ਗੱਲ ਦੱਸਾਂ, ਮੈਂ ਅੱਠਵੀਂ 'ਚ ਪੜ੍ਹਦਾ ਹੁੰਦਾ ਸੀ, ਮੇਰੇ ਨਾਲ ਹੋਰ ਵੀ ਜੱਟਾਂ ਦੇ ਮੁੰਡੇ ਪੜ੍ਹਦੇ ਹੁੰਦੇ ਸੀ, ਉਹ ਵੀ ਨਾਮ ਬਾਣੀ ਜਪਦੇ, ਪੰਜਾਂ ਬਾਣੀ ਦਾ ਪਾਠ ਕਰਦੇ ਸੀ, ਮੈਂ ਵੀ ਕਰਦਾ ਸੀ, ਦੂਸਰਾ ਵੀ ਕਰਦਾ ਸੀ। ਇੱਕ ਮੇਰਾ ਦੋਸਤ ਸੀ, ਉਹ ਗੰਡਾਸਾ ਹੁੰਦੀ ਨਾ ਪੱਠੇ ਕੁਤਰਨ ਵਾਲੀ ਮਸ਼ੀਨ ਜਿਹੜੀ ਗੰਡਾਸੇ ਜਿਹਨੂੰ ਕਹਿੰਦੇ ਨੇ, ਇੱਧਰੋਂ ਚਾਰਾ ਪਾਈ ਜਾਓ ਤੇ ਉਹ ਕੁਤਰਦੇ ਜਾਂਦੇ ਨੇ। ਉਹ ਵਿਚਾਰਾ ਜ਼ਿਮੀਂਦਾਰਾਂ ਦਾ ਲੜਕਾ ਸੀ, ਉਹ ਪੱਠੇ ਪਾ ਕੇ ਉਹਨੂੰ ਅੰਦਰ ਜਾ ਰਿਹਾ ਸੀ ਤੇ ਉਹ ਦੂਸਰਾ ਮਸ਼ੀਨ ਉਹ ਚਲਾ ਰਿਹਾ ਸੀ, ਉਹਨੂੰ ਚਾਰੇ ਨੂੰ ਕੱਟਣ ਵਾਸਤੇ ਚਰਖੜੀ ਜਿਹੀ ਹੁੰਦੀ ਆ ਗੋਲ ਤਾਰਾ, ਉਹਨੂੰ ਚਲਾ ਰਹੇ ਸੀ। ਹਾਂਜੀ, ਮਸ਼ੀਨ ਸੀ ਕਿਸੇ ਤੇ ਚੱਲ ਰਹੀ ਸੀ, ਉਹ 'ਤੇ ਅੱਗੋਂ ਕੁਤਰ ਕਰ ਰਹੀ ਸੀ। ਕੁਦਰਤੀ ਉਹਦੀ ਉਂਗਲ ਜਾ ਕੇ ਨਾ ਅੱਗੇ ਉੱਥੇ ਚੱਲ ਜਾ ਵਸੀ, ਗੰਡਾ ਨੇ ਉਹਦੀ ਉਂਗਲ ਕੱਟ ਦਿੱਤੀ। ਹੁਣ ਅੱਠਵੀਂ ਜਮਾਤ ਦਾ ਬੱਚਾ ਹੋਵੇ, ਉਹਦੇ 'ਚ ਪ੍ਰੇਮ ਸੀ, ਗੁਰੂ ਦਾ ਪ੍ਰੇਮ ਸੀ, ਉਹ ਉਂਗਲ ਫੜ ਕੇ ਸਾਰੇ ਪਿੰਡ 'ਚ ਛਾਲਾਂ ਮਾਰੇ। ਉਹ ਮੇਰੀ ਉਂਗਲ ਮੇਰੇ ਅਕਾਲ ਪੁਰਖ ਦੀ ਵਜ੍ਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੇਰੀ ਉਂਗਲ ਕੱਟਤੀ, ਮੈਂ ਸ਼ਹੀਦ ਹੋ ਗਿਆ। ਸ਼ਹੀਦਾਂ ਦਾ ਕਿਹਨੂੰ ਕਹਿੰਦੇ ਨੇ, ਮੇਰੇ ਜੱਟ ਦੀ ਉਂਗਲ ਕੱਟੀ ਗਈ, ਜੱਟ ਦੀ ਉਂਗਲ ਕੱਟੀ ਗਈ, ਮਹਾਰਾਜ ਦੀ ਬਖਸ਼ਿਸ਼ ਹੋਈ ਆ। ਹਾਂ, ਮਹਾਰਾਜ ਦੀ ਬਖਸ਼ਿਸ਼। ਇੱਕ ਅੱਠਵੀਂ ਜਮਾਤ ਦਾ ਬੱਚੇ ਨੂੰ ਰੱਤੀ ਭਰ ਅਫਸੋਸ ਨਹੀਂ ਆਇਆ, ਕਿਉਂਕਿ ਉਹਨੂੰ ਉਹ ਨਾਮ ਬਾਣੀ ਜਪਦਾ ਸੀ। ਉਸ ਵੇਲੇ ਛੋਟੇ ਬੱਚੇ ਵੀ ਕਿਹਨੂੰ ਕਹਿੰਦੇ ਨੇ ਬਾਣੀ ਪੜ੍ਹਦੇ ਹੁੰਦੇ ਸੀ। ਤੇ ਇਹਨੂੰ ਕਹਿੰਦੇ ਨੇ will power. Will power ਸੀ, ਉਹਨੂੰ ਦਰਦ ਵੀ ਨਹੀਂ ਹੋਈ, ਦੂਸਰੀ ਵੀ ਨਹੀਂ ਹੋਈ, ਕਿਉਂਕਿ ਮਨ ਉਹਦਾ ਗੁਰੂ ਦੀ ਬਾਣੀ ਨਾਲ ਜੁੜਿਆ ਸੀ। ਮਨ ਉਹਦਾ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਨੇ ਸ਼ਹੀਦੀ ਪਾਈ, ਚਾਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ, ਕੁਦਰਤ ਹਾਲ ਚਾਲ ਚੱਲ ਗਿਆ ਉਹਦਾ। ਅਗਰ ਉਹ 8-8 ਸਾਲ ਦੇ ਬੱਚੇ ਸ਼ਹੀਦੀ ਪਾ ਸਕਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਕਹਿੰਦਾ ਮੈਂ ਕਿਉਂ ਨਹੀਂ ਪਾ ਸਕਦਾ, ਮੇਰੀ ਉਂਗਲ ਕੱਟੀ ਗਈ, ਉਹਨਾਂ ਦਾ ਸਿਰ ਕੱਟਿਆ ਗਿਆ। ਤੇ ਉਂਗਲ ਨੂੰ ਲੈ ਕੇ ਸਾਰੇ ਪਿੰਡ 'ਚ ਗਏ, ਜੱਟ ਦੀ ਉਂਗਲ ਕੱਟੀ ਗਈ, ਜੱਟ ਦੀ ਉਂਗਲ ਕੱਟੀ ਗਈ, ਜੱਟ ਦੀ ਉਂਗਲ ਕੱਟੀ ਗਈ, ਉਹਨੂੰ ਪ੍ਰੇਮ ਸੀ। ਸੋ ਇਹਨੇ ਕਿਹਾ ਇਸ ਕਰਕੇ ਮਨ ਉਹਦਾ ਜਿਹੜਾ ਸੀ ਉਹ ਗੁਰੂ ਨਾਨਕ ਨਾਲ ਜੁੜਿਆ, ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਿਆ ਸੀ। ਉਹ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਉਹਦਾ 'ਚ ਮਨ ਜੁੜਿਆ ਸੀ। ਇਸ ਕਰਕੇ ਉਹਨੂੰ ਉਹਦਾ ਧਿਆਨ ਉਹ ਉਂਗਲੀ ਕੱਟਣ 'ਚ ਨਹੀਂ ਗਿਆ, ਉਹਨਾਂ ਵੱਲ ਗਿਆ। ਇਸ ਕਰਕੇ ਮਨ ਜਿਹਨੂੰ ਤਕਲੀਫ ਲੱਗਣੀ ਸੀ, ਪੀੜ ਲੱਗਣੀ ਸੀ, ਉਹ ਮਨ ਤੇ ਉਹਨਾਂ ਦੇ ਵਿੱਚ ਲੱਗਾ ਹੋਇਆ ਸੀ, ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ 'ਚ ਲੱਗਾ ਹੋਇਆ ਸੀ, ਉਹਦੇ ਚਾਰ ਸਾਹਿਬਜ਼ਾਦਿਆਂ 'ਚ ਲੱਗਿਆ ਜਾਂ ਸ਼ਹੀਦ ਹੋਏ, ਇਸ ਕਰਕੇ ਉਹਨੂੰ ਦਰਦ ਨਹੀਂ ਹੋਈ। ਇਹ ਮਨ ਦੀ ਅਵਸਥਾ ਹੈ। ਇਹਨੂੰ ਕਹਿੰਦੇ ਨੇ ਕਿ ਜਦੋਂ ਨਾਮ ਬਾਣੀ ਜਪ ਰਹੇ ਹਾਂ, ਜਦੋਂ ਗੁਰੂ 'ਤੇ ਭਰੋਸਾ ਕਰ ਰਹੇ ਹਾਂ, ਤਾਂ ਤਾਕਤ ਆ ਜਾਂਦੀ ਹੈ ਗੁਰੂ ਦੀ ਉਹਦੇ ਅੰਦਰ। ਹੁਣ ਉਹ ਵਿਚਾਰਾ 8ਵੀਂ ਜਮਾਤ ਦਾ ਮੁੰਡਾ ਸੀ, ਜੱਟਾਂ ਦਾ ਮੁੰਡਾ ਸੀ, ਉਹਦੀ ਤਾਕਤ ਕਿ ਧਿਆਨ ਉਹਦਾ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਜੀ ਵੱਲ ਚੱਲ ਗਿਆ, ਚਾਰ ਸਾਹਿਬਜ਼ਾਦਿਆਂ ਵੱਲ ਚੱਲ ਗਿਆ। ਤੇ ਛੋਟੇ ਛੋਟੇ ਵੀ ਸ਼ਹੀਦ ਹੋਏ ਤਾਂ ਮੇਰੀ ਉਂਗਲ ਕੱਟੀ ਗਈ ਤੇ ਮੈਂ ਵੀ ਉਹਦੇ 'ਚ ਉਹਨਾਂ 'ਚ ਰਲਾਂ, ਮੈਂ ਵੀ ਗੁਰੂ ਸਾਹਿਬ ਦਾ ਸਿੱਖ ਆ। Will power ਵੱਧ ਗਈ। ਜਦ ਧਿਆਨ ਤੁਹਾਡਾ ਉਂਗਲ ਦੀ ਪੀੜ ਵੱਲ ਜਾਏ ਤੁਹਾਨੂੰ ਪੀੜ ਲੱਗੇਗੀ, ਜੇ ਤੁਹਾਡਾ ਧਿਆਨ ਗੁਰੂ ਵੱਲ ਜਾਏ ਤਾਂ ਤੁਹਾਨੂੰ ਪੀੜ ਨਹੀਂ ਲੱਗੇਗੀ। ਇਹ ਸਾਰੀ ਗੱਲ ਹੈ। ਸਾਡਾ ਅਗਰ ਇਸੇ ਕਰਕੇ ਜਿਹੜੇ ਸਿੰਘ ਹੋਏ ਨੇ ਬੜੇ ਬੜੇ, ਬਾਬਾ ਦੀਪ ਸਿੰਘ ਵਰਗੇ, ਕਿ ਉਹਨਾਂ ਸੀਸ ਰੱਖ ਕੇ ਫਿਰ ਵੀ ਸਿਰ ਤਲੀ ਤੇ ਹੱਥ ਹੈ, ਉਹ ਤਾਕਤ ਗੁਰੂ ਸਾਹਿਬ ਦੀ ਆ ਜਾਂਦੀ। ਇਸ ਕਰਕੇ ਗੁਰਮੁਖੋ ਇਹ will power ਹੈ, ਸਟਰੋਂਗ will power ਹੋਣ ਜਿਹਦੀ ਹੋਏ। ਅੱਜ ਕੱਲ੍ਹ ਦੇ ਬੱਚਿਆਂ ਦੀ ਤਾਂ ਕਮਾਲ ਦੀ ਗੱਲ ਹੈ, 8ਵੀਂ ਜਮਾਤ ਪੜ੍ਹਦਾ ਹੋਏ ਬੱਚਾ, ਉਹਦੀ ਉਂਗਲ ਕੱਟੀ ਹੋਏ ਤਾਂ ਛਾਲਾਂ ਮਾਰ, ਸਾਰੇ ਪਿੰਡ 'ਚ ਛਾਲਾਂ ਮਾਰੇ, ਮੈਂ ਜੱਟ ਦੀ ਉਂਗਲ ਕੱਟੀ ਕਿ ਮੈਂ ਸ਼ਹੀਦਾਂ 'ਚ ਹੋ ਗਿਆ ਸ਼ਾਮਲ। ਹਾਂਜੀ, ਤੇ ਪ੍ਰੇਮ ਸੀ ਉਹਦਾ।